ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਜਾਣਦੇ ਹੋ ਕਿ ਪੰਜਾਬ ਵਿੱਚ ਹੜ੍ਹ ਆਏ ਹੋਏ ਨੇ ਔਰ ਕਈ ਪਰਿਵਾਰਾਂ ਦੇ ਪਰਿਵਾਰ ਉਜੜ ਗਏ, ਕਈ ਘਰੋਂ ਬੇਘਰ ਹੋ ਗਏ, ਕਈਆਂ ਨੂੰ ਰੋਟੀ ਪ੍ਰਸ਼ਾਦਾ ਨਹੀਂ ਮਿਲਿਆ, ਪਾਣੀ ਨਹੀਂ ਮਿਲਿਆ, ਪਸ਼ੂ ਮਰ ਗਏ। ਸੋ ਸਾਰੇ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਓ, ਜਿਹੜੇ ਸੇਵਾਵਾਂ ਕਰ ਰਹੇ ਨੇ ਵੀਰ ਉੱਥੇ, ਜਿਹੜੀਆਂ ਸੰਸਥਾਵਾਂ, ਮੁਬਾਰਕ ਹੈ, ਤੇ ਜਿਹੜੇ ਅਜੇ ਤੱਕ ਨਹੀਂ ਪਹੁੰਚੇ, ਬੇਨਤੀ ਹੈ ਕਿ ਸੇਵਾ ਇਕੱਲੇ ਜ਼ਰੂਰੀ ਨਹੀਂ ਕਿ ਗੁਰੂ ਘਰ ਹੀ ਹੋਣੀ ਹੈ। ਮਹਾਰਾਜ ਨੇ ਕਿਹਾ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ। ਸਾਨੂੰ ਗੁਰਬਾਣੀ ਨੇ ਵੀ ਸਿਖਾਇਆ ਤੇ ਸਾਡਾ ਇਤਿਹਾਸ ਵੀ ਹੈ ਵੀ ਜੇ ਲਾਹੌਰ ਚ ਕਾਲ ਪੈਂਦਾ ਤੇ ਗੁਰੂ ਅਰਜਨ ਸਾਹਿਬ ਜੀ ਲੋਕਾਂ ਨਾਲ ਖੜਦੇ ਨੇ। ਕਸ਼ਮੀਰ ਚ ਕਾਲ ਪਿਆ, ਛੇਵੇਂ ਪਾਤਸ਼ਾਹ ਜੀ ਮੁਰਦਿਆਂ ਨੂੰ ਆਪ ਚੁੱਕਦੇ ਨੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਰੂਰ ਆਪਣਾ ਦਸਵੰਧ ਕੱਢੋ, ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਉਹਨਾਂ ਪਰਿਵਾਰਾਂ ਦੇ ਨਾਲ ਖੜੇ ਹੋਵੋ। ਤੁਸੀਂ ਖੜੇ ਹੋਵੋਗੇ, ਇੰਨੇ 'ਚ ਹੀ ਉਹਨਾਂ ਦਾ ਦੁੱਖ ਵੰਡਿਆ ਜਾਏਗਾ। ਆਸ ਕਰਦਾ ਬੇਨਤੀ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।